ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ ਅਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾਵੇਗਾ, ਪਰ ਨਸ਼ਾ ਖਤਮ ਹੋਣ ਦੀ ਬਜਾਏ ਹੋਰ ਵੱਧ ਰਿਹਾ ਹੈ। ਜੀ ਹਾਂ, ਇਹ ਅਸੀਂ ਨਹੀਂ ਕਹਿ ਰਹੇ ਹਾਂ, ਇਹ ਆਰੋਪ ਲਗਾਏ ਹਨ ਆਮ ਆਦਮੀ ਪਾਰਟੀ ਦੇ ਹੀ ਇੱਕ ਸਰਕਲ ਇੰਚਾਰਜ ਨੇ। ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ferozpur ਦੇ ਹਲਕਾ ਗੁਰੂ ਹਰਸਹਾਇ ਦੇ ਪਿੰਡ ਕੋਰ ਸਿੰਘ ਵਾਲਾ ਤੋਂ ਆਮ ਆਦਮੀ ਪਾਰਟੀ ਦੇ ਸਰਕਲ ਇੰਚਾਰਜ tarsem singh virk ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਸ ਵੱਲੋਂ ਆਰੋਪ ਲਗਾਏ ਜਾ ਰਹੇ ਹਨ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਨਸ਼ੇ ਤੇ ਕੋਈ ਰੋਕ ਨਹੀਂ ਲੱਗੀ, ਸਗੋਂ ਨਸ਼ਾ ਦੂਣਾ ਵੱਧ ਚੁੱਕਾ ਹੈ। ਦੇਖੋ ਇਹ viral video.
ਉਹ ਮੇਰਾ ਮੋਬਾਈਲ ਵੀ ਲੈ ਗਏ ਬਾਈ, ਕੁਛ ਨਹੀਂ ਛੱਡਿਆ ਉਹਨਾਂ ਨੇ ਮੇਰੇ।
ਆਹ ਵੇਖੋ ਜੀ, ਆਮ ਆਦਮੀ ਪਾਰਟੀ, ਮੈਂ ਵੀ ਸਰਕਲ ਇੰਚਾਰਜ ਹਾਂ ਪਿੰਡ ਕੋਰ ਸਿੰਘ ਆ, tarsem singh virk, ਠੀਕ ਆ, ਫੌਜਾ ਸਿੰਘ ਸਰਾਰੀ ਨੂੰ ਅਸੀਂ ਦਸ ਦਿਨ ਹੋ ਗਏ ਰੋਈ ਜਾਂਦੇ ਨੂੰ। ਚਿੱਟਾ ਵਿਕਦਾ ਪਿਆ, ਰਾਈਆਂ ਵਾਲੇ ਵਿਕਦਾ ਪਿਆ, ਦਸ ਦਸ ਪੰਦਰਾਂ ਪੰਦਰਾਂ ਬੰਦੇ ਵੇਚਦੇ ਪਏ ਆ। ਉਹਨਾਂ ਦੇ ਕੰਨ ਤੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ।
ਅਸੀਂ ਰੋਜ਼ ਪਿੱਟੀ ਜਾਂਦੇ ਆ।
ਆਹ ਵੇਖ ਲਓ, ਆਹ ਆਮ ਆਦਮੀ ਪਾਰਟੀ ਨੇ ਚਿੱਟਾ ਬੰਦ ਕਰਤਾ। ਆਹ ਚਿੱਟਾ ਜਿੰਨਾ ਦੱਸੋ ਕਿੰਨਾ ਚਾਹੀਦਾ, ਮੈਂ ਤੁਹਾਨੂੰ ਦਵਾਉਣਾ ਤੁਹਾਨੂੰ।
ਗੁਰਦੁਆਰੇ ਵਿੱਚੋਂ
ਆ ਪੰਦਰਾਂ ਪੰਦਰਾਂ ਬੰਦੇ ਗੁਰੂ ਸਾਹਿਬ ਦੇ ਵਿੱਚ ਪੰਜਾਹ ਪੰਜਾਹ ਬੰਦੇ ਵੇਚੀ ਜਾਂਦੇ ਆ।
ਆ ਕਬਰਸਤਾਨ ਦੇ ਵਿੱਚ,
ਆ ਜਿੰਨਾ ਰਾਜ ਸਿੱਖ ਸਾਹਿਬ ਬਰਾਦਰੀ ਦੇ ਸਾਰੇ ਚਿੱਟਾ ਵੇਚੀ ਜਾਂਦੇ ਆ।
ਆ ਕਬਰਸਤਾਨ।
ਦੱਸੋ, ਆਹ ਕਬਰਾਂ, ਆਹ ਮੰਡੀਆਂ ਦੀਆਂ ਕਬਰਾਂ ਦੇ ਵਿੱਚ ਵੇਖੋ, ਆਹ ਬੰਦਾ ਪਿੱਛੇ ਪਿਆ ਮੇਰਾ ਭਰਾ ਵੇਖ। ਮੈਂ ਸਰਕਲ ਇੰਚਾਰਜ ਆਮ ਆਦਮੀ ਪਾਰਟੀ ਦਾ, ਮੈਂ ਕਿਸੇ ਨੂੰ ਕੀ ਸਮਝਾਉਂਗਾ ਕਿ ਸਾਡੀ ਸਰਕਾਰ ਨੇ ਚਿੱਟਾ ਬੰਦ ਕਰਤਾ। ਅਸੀਂ ਇਸ ਵਾਸਤੇ ਨਹੀਂ ਵੋਟਾਂ ਪਾਈਆਂ ਸੀਗੀਆਂ ਵੀ ਉਵੇਂ ਚਿੱਟਾ ਚੱਲੇ, ਮੈਂ ਅਕਾਲੀ ਤੇ ਕਾਂਗਰਸ ਸਰਕਾਰ ਦੇ ਚੱਲਦਾ ਸੀਗਾ।
ਸ਼ਰਮ ਚਾਹੀਦੀ ਆ।
ਆਹ ਵੇਖੋ, ਅੱਜ ਉਧਰ ਉਹਦੇ ਨਾਲ ਵਧਿਆ ਪਿਆ, ਅੱਜ ਉਹਦੇ ਨਾਲ ਵਧਿਆ ਪਿਆ। ਅੱਜ ਮੇਰਾ ਉਹਦਾ ਖੁਦ ਭਰਾ ਲਾਉਂਦਾ ਲਾਉਣ ਲਾਉਂਦਾ ਪਿਆ ਚਿੱਟਾ। ਦੱਸੋ, ਅਸੀਂ ਇਸ ਪਾਰਟੀ ਤੋਂ ਕੀ ਕਰਾਉਣਾ? ਇਹੋ ਜਿਹੀਆਂ ਪਾਰਟੀਆਂ ਦੱਸੋ ਵੀ ਅਸੀਂ ਚਿੱਟਾ ਹੀ ਬੰਦ ਕਰ ਦਾਂਗੇ, ਅਸੀਂ
ਆ ਪਾਰਟੀ ਬਹੁਤ ਕਰੇ ਭੈਣ ਦੀ ਬੁੱਧੀ ਆ ਵਾ।
ਚਿੱਟਾ ਅਸੀਂ ਬੰਦ ਕਰ ਦਾਂਗੇ। ਵੇਖੋ, ਆਹ ਚਿੱਟਾ ਬੰਦ ਹੁੰਦਾ ਪਿਆ, ਵੇਖੋ ਆਹ।
ਕੀ ਨਾਂ ਤੁਹਾਡਾ? ਆਪਣੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਕੀ ਕੀ ਮਕਸਦ ਸੀ ਉਹਦਾ?
ਵੀਰ ਜੀ, ਮੇਰਾ ਨਾਮ ਹੈਗਾ tarsem singh virk, ਪਿੰਡ ਕੋਰ ਸਿੰਘ ਵਾਲਾ, circle incharge Aam Aadmi party ਦਾ ਜੀ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਨਸ਼ੇ ਨੂੰ ਲੈ ਕੇ, ਕੀ ਸੀਗਾ ਅੱਡਾ?
ਹਾਂਜੀ ਵੀਰ ਜੀ, ਜਿਹੜੀ ਨਸ਼ੇ ਨੂੰ ਲੈ ਕੇ ਵੀਡੀਓ ਇੱਕ ਵਾਇਰਲ ਹੋ ਰਹੀ ਆ, ਅਸੀਂ ਲੋਕਾਂ ਦੇ ਘਰਾਂ 'ਚ ਜਾ ਕੇ ਹੱਥ ਜੋੜ ਕੇ ਲੋਕਾਂ ਤੋਂ ਵੋਟਾਂ ਮੰਗੀਆਂ ਸੀਗੀਆਂ ਵੀ ਸਾਨੂੰ ਵੋਟਾਂ ਪਾਓ, ਅਸੀਂ ਨਸ਼ਾ ਮੁਕਤ ਕਰਾਂਗੇ ਜੀ, ਨਸ਼ਾ ਜਮਾਂ ਬਿਲਕੁਲ ਬੰਦ ਕਰ ਦਿਆਂਗੇ ਜੀ। ਪਰ ਸਾਨੂੰ ਇਹ ਨਹੀਂ ਪਤਾ ਸੀਗਾ ਨਸ਼ਾ ਬੰਦ ਹੋਣ ਦੀ ਬਜਾਏ ਨਸ਼ਾ ਅੱਗੇ ਨਾਲੋਂ ਵੀ ਵੱਧ ਰਿਹਾ ਜੀ। ਹਰੇਕ ਥਾਂ 'ਤੇ ਰ- ਪਿੰਡ ਰਾਈਆਂ ਵਾਲਾ ਦਸ ਪੰਦਰਾਂ ਮੁੰਡੇ ਉੱਥੇ ਰੋਜ਼ਾਨਾ ਖੜ੍ਹੇ ਹੁੰਦੇ ਨਸ਼ਾ ਵੇਚਣ ਵਾਲੇ। ਮੰਡੀ ਗੁਰੂ ਸਾਹਿਬ ਦੇ ਵਿੱਚੋਂ ਘੱਟ ਤੋਂ ਘੱਟ ਪੰਜਾਹ ਬੰਦਿਆਂ ਤੋਂ ਉੱਪਰ ਨਸ਼ਾ ਵੇਚ ਰਿਹਾ ਜੀ, ਪਿੰਡਾਂ ਪਿੰਡਾਂ ਦੇ ਵਿੱਚ ਵੇਚ ਰਿਹਾ। ਫੌਜਾ ਸਿੰਘ ਸਰਾਰੀ ਨੂੰ ਅਸੀਂ ਪਰਸੋਂ ਵੀ ਜਾ ਕੇ ਇਹ ਗੱਲ ਕਹੀ ਕਿ ਰਾਈਆਂ ਵਾਲੇ ਪਿੰਡ ਦਸ ਬਾਰਾਂ ਮੁ- ਮੁੰਡੇ ਬ- ਖੜ੍ਹੇ ਆ, ਨਸ਼ਾ ਵੇਚ ਰਹੇ ਉੱਥੇ ਜੀ। ਉਹਨੇ ਸਾਡੀ ਗੱਲ ਤੇ ਕੋਈ ਅਮਲ ਨਹੀਂ ਕੀਤਾ ਜੀ। ਮੰਡੀ ਗੁਰੂ ਸਾਹਿਬ ਨਸ਼ਾ ਵੇਚ ਰਿਹਾ ਜੀ, ਰੋਜ਼ਾਨਾ ਇੱਕ ਦੋ ਮੋਟਰਸਾਈਕਲ ਚੋਰੀ ਹੋ ਰਿਹਾ ਜੀ ਮੰਡੀ ਗੁਰੂ ਸਾਹਿਬ ਦੇ ਵਿੱਚੋਂ, ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਆਮ ਆਦਮੀ ਪਾਰਟੀ ਜਦ ਸੱਤਾ 'ਚ ਆਈ ਸੀ, ਉਹ ਕਹਿੰਦੀ ਨਸ਼ਾ ਖਤਮ ਕਰਾਂਗੇ।
ਹਾਂਜੀ
ਬਿਲਕੁਲ ਪਹਿਲਾਂ ਨਸ਼ੇ ਦਾ ਮੁੱਦਾ, ਨਸ਼ਾ ਖਤਮ ਕੀਤਾ ਜਾਏਗਾ, ਕੀ ਕਹਿਣਾ?
ਹਾਂਜੀ, ਨਸ਼ਾ ਖਤਮ ਹੋ ਗਿਆ ਜੀ। ਨਸ਼ਾ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਜੀ, ਖਤਮ ਕਰਨ ਦੀ ਬਜਾਏ ਅੱਗੇ ਨਾਲੋਂ ਦੂਣਾ ਹੋ ਗਿਆ ਜੀ ਨਸ਼ਾ। ਪਿੰਡਾਂ ਦੇ ਵਿੱਚੋਂ, ਮੰਡੀ ਗੁਰੂ ਸਾਹਿਬ ਦੇ ਵਿੱਚੋਂ, ਰਾਈਆਂ ਵਾਲਿਓਂ ਜਿੰਨਾ ਮਰਜ਼ੀ ਖਰੀਦ ਲਓ ਜੀ।
ਉਹ ਕੌਣ ਸੀ ਜਿਹੜਾ ਜਿਹੜਾ ਨਸ਼ੇ 'ਚ ਫੜਿਆ ਹੋਇਆ ਸੀਗਾ ਜੀ?
ਜਿਹੜਾ ਨਸ਼ੇ ਦੇ ਵਿੱਚ ਫੜਿਆ ਮੇਰਾ ਬ੍ਰਦਰ ਸੀਗਾ ਜੀ, ਮੇਰੇ ਤੋਂ ਛੋਟਾ ਸੀ, ਬਠਿੰਡੇ ਰਹਿੰਦਾ ਸੀ ਉਹ ਜੀ।
ਹਾਂ,
ਛੇ ਮਹੀਨੇ ਹੋ ਗਏ, ਛੇ ਮਹੀਨਿਆਂ ਬਾਅਦ ਉਹ ਅੱਜ ਇੱਥੇ ਆਇਆ ਸੀ ਜੀ।
ਉਹਦੇ ਨਾਲ ਇੱਕ ਪਿੰਡੋਂ ਮੁੰਡਾ ਸੀਗਾ ਤਰਵਿੰਦਰ ਸਿੰਘ ਰੈਂਪੀ, ਉਹ ਉਹਨੂੰ ਘਰੋਂ ਲੈ ਕੇ ਗਿਆ। ਉਹ ਕਿਉਂਕਿ ਡੇਲੀ ਲਾਉਂਦਾ ਸੀਗਾ, ਅੱਗੇ ਵੀ ਜਾਂਦਾ, ਉਹਨੂੰ ਸਾਰਾ ਪਤਾ। ਰਾਤ ਉਹ ਟੀਕਾ ਲਾ ਕੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਫੋਨ ਲਾਇਆ ਰੈਂਪੀ ਨੇ, ਤੇਰਾ ਇਹ ਭਰਾ ਨੇ ਦੂਜਾ ਕੀ ਨਾਲ ਮੇਰੇ ਤੋਂ ਖੋਹ ਕੇ ਨਸ਼ੇ ਦਾ ਟੀਕਾ ਲਾ ਲਿਆ, ਉਹ ਇਹ ਡੈੱਡ ਹੋ ਗਿਆ ਜੀ। ਜਦੋਂ ਡੈੱਡ ਹੋਣ ਦੀ ਆਵਾਜ਼ ਤਾਂ ਸੁਣਿਆ ਤਾਂ ਮੈਂ ਇੱਥੋਂ ਗਿਆ ਸੀ ਭੱਜ ਕੇ। ਜਦੋਂ ਅਸੀਂ ਅੱਧ 'ਚ ਪਹੁੰਚੇ ਹਾਂ, ਉਦੋਂ ਮੈਨੂੰ ਕਹਿੰਦਾ ਮਾੜੀ ਜਿਹੀ ਉਹਨੂੰ ਸੁਰਤ ਆ ਗਈ। ਉਹਨਾਂ ਨੇ ਪਾਣੀ ਪੂਣੀ ਡੋਲਿਆ ਤੇ ਮੰਡੀ ਗੁਰੂ ਸਾਹਿਬ ਕਬਰਾਂ ਦੇ ਵਿੱਚ ਲਾਇਆ ਜੀ ਉਹਨਾਂ ਟੀਕਾ, ਪਾਣੀ ਪੂਣੀ ਡੋਲਿਆ। ਉਸ ਤੋਂ ਬਾਅਦ ਅਸੀਂ ਐਡਮਿਟ ਕਰਵਾਇਆ ਹਿਰਦਾ ਆਸਥਾ ਹਸਪਤਾਲ ਦੇ ਵਿੱਚ ਜੀ।
ਤੇ ਤੁਸੀਂ ਹੁਣ ਇਹ ਕੀ ਕਿ ਪੁਲਿਸ ਦੀ ਸ਼ਹਿ ਤੇ ਨਸ਼ਾ ਵੇਚਦਾ, ਪੁਲਿਸ ਕਿਉਂ ਨਹੀਂ ਇਹਨਾਂ ਤੇ ਕਾਰਵਾਈ ਕੀਤੀ? ਜੇ ਤੁਸੀਂ ਫੜ ਕੇ ਦਿੰਦੇ, ਪੁਲਿਸ ਕਿਉਂ ਨਹੀਂ ਫੜਦੀ?
ਵੇਖੋ ਜੀ, ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰ ਚੁੱਕੇ ਹਾਂ, ਦਸ ਵਾਰੀ ਬੇਨਤੀਆਂ ਕਰ ਚੁੱਕੇ ਹਾਂ। ਪਰਸੋਂ ਫਿਰ ਅਸੀਂ ਬੇਨਤੀ ਕਰਕੇ ਆਏ ਹਾਂ ਵੀ ਸ਼ਰੇਆਮ ਨਸ਼ਾ ਚਿੱਟਾ ਵਿਕੀ ਜਾਂਦਾ ਤੇ ਆਪਾਂ ਬੰਦ ਕਰਵਾਈਏ। ਆਪਾਂ ਵੋਟਾਂ ਨਸ਼ੇ ਦੇ ਮੁੱਦੇ ਤੇ ਮੰਗੀਆਂ ਸੀ ਵੀ ਨਸ਼ਾ ਅਸੀਂ ਬੰਦ ਕਰਵਾਵਾਂਗੇ ਪਹਿਲ ਦੇ ਆਧਾਰ ਤੇ, ਠੀਕ ਆ। ਉਹ ਗੱਲ ਤੇ ਕੋਈ ਗੌਰ ਨਹੀਂ ਕਰ ਰਹੇਗੇ। ਸਾਰੀ ਪਬਲਿਕ ਕਰਲਾਈ ਜਾਂਦੀ ਆ। ਮੰਡੀ ਦੇ ਵਿੱਚੋਂ, ਗੁਰੂ ਸਾਹਿਬ ਦੇ ਵਿੱਚੋਂ, ਹਲਕੇ ਦੇ ਵਿੱਚੋਂ ਆਸੇ-ਪਾਸੇ ਜਾ ਕੇ ਪੁੱਛ ਕੇ ਵੇਖੋ, ਗੋਲੀ ਚਿੱਟਾ ਕਿੰਨਾ ਨਸ਼ਾ ਵਿਕ ਰਿਹਾ ਜੀ।
ਆਮ ਆਦਮੀ ਰੋਕਣ ਤੇ ਕਾਮਯਾਬ ਹੋ ਸਕੇਗੀ ਜਾਂ ਨਹੀਂ ਹੋ ਸਕੇਗੀ?
ਮੇਰੇ ਹਿਸਾਬ ਨਾਲ ਤਾਂ ਇਸ ਹਿਸਾਬ ਨਾਲ ਤਾਂ ਰੋਕਣ ਦੀ ਬਜਾਏ ਹੋ ਸਕਦਾ ਐਮਐਲਏ ਤੇ ਆਮ ਇਹਨਾਂ ਦੇ ਵੰਟੇ ਤੇ ਜਿਹੜੇ ਇਹਨਾਂ ਦੇ ਨੇੜ ਵਾਲੇ ਬੰਦੇ ਆ, ਉਹ ਆਪ ਹੀ ਵੇਚਣਾ ਸ਼ੁਰੂ ਕਰ ਦੇਣ।
ਕੁਛ ਦਿਨ ਤਾਂ ਇਹਨਾਂ ਨੇ ਸੋਸ਼ਲ ਮੀਡੀਆ ਤੇ ਬਹੁਤ ਇਹਨਾਂ ਨੇ ਦਹਿਸ਼ਤ, ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਸੀਗਾ, ਹਰ ਹਰੇਕ ਦਫ਼ਤਰ ਦੇ ਵਿੱਚ ਚੈਕਿੰਗ ਕੀਤੀ ਜਾਂਦੀ। ਹੁਣ ਕਿਸ ਤਰ੍ਹਾਂ ਦੀ?
ਵੇਖੋ ਜੀ, ਸਾਡੇ ਇੱਥੇ ਕਿਸੇ ਦਫ਼ਤਰ ਦੇ ਵਿੱਚ ਕੋਈ ਚੈਕਿੰਗ ਨਹੀਂ ਕਰਵਾਈ ਕੀਤੀ ਗਈ। ਸਾਡੇ ਤਾਂ ਪਹਿਲੀ ਗੱਲ ਤਾਂ ਮੇਰੇ ਹਿਸਾਬ ਦੇ ਮੁਤਾਬਕ ਤਾਂ ਦਸ ਤਰੀਕ ਤੋਂ ਬਾਅਦ ਚ ਲੈ ਕੇ ਤੇ ਮੰਡੀ ਗੁਰੂ ਸਾਹਿਬ ਦੇ ਵਿੱਚ ਦਫ਼ਤਰ ਦੇ ਵਿੱਚ ਤਿੰਨ ਦਿਨ ਐਮਐਲਏ ਸਾਹਿਬ ਨਹੀਂ ਬੈਠਾ ਹੋਣਾ ਲਗਾਤਾਰ। ਜਿਹੜਾ ਬਾਰਾਂ ਘੰਟੇ ਨਾ, ਅੱਠ ਤੋਂ ਅੱਠ ਵੀ ਜਾਂ ਦਸ ਤੋਂ ਦਸ ਗਿਣ ਲਈਏ ਜਾਂ ਪੰਜ ਤੋਂ ਪੰਜ ਗਿਣ ਲਈਏ ਜਾਂ ਛੇ ਤੋਂ ਛੇ ਗਿਣ ਲਈਏ, ਵੀ ਤਿੰਨ ਦਿਨ ਵੀ ਪੂਰਾ ਲਗਾਤਾਰ ਨਹੀਂ ਬੈਠਾ ਹੋਊਗਾ ਜੀ।
ਹੁਣ bhagwant mann ਤੋਂ ਕੀ ਅਪੀਲ ਹੈ ਵੀ ਨਸ਼ਾ ਰੋਕਣ?
ਭਗਵੰਤ ਮਾਨ ਤੋਂ ਅਪੀਲ ਹੈਗੀ ਆ ਵੀ ਨਸ਼ਾ ਬੰਦ ਕੀਤਾ ਜਾਵੇ, ਠੀਕ ਆ। ਨਹੀਂ ਤਾਂ ਦੋ ਹਜ਼ਾਰ ਸਤਾਈ ਤਾਂ ਬੜੀ ਦੂਰ ਆ ਤੇ ਚੌਵੀ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਆਪਾਂ ਕਿੰਨਾ ਕੁ ਕੰਮ ਕੀਤਾ, ਕਿੰਨਾ ਕੁ ਆਪਾਂ ਨਸ਼ੇ ਬੰਦ ਕਰਵਾਏ ਜੀ। ਕੋਈ ਲੰਮਾ ਸਮਾਂ ਜਾਣ ਤੇ ਆਪਾਂ ਨੂੰ ਲੋੜ ਨਹੀਂ ਗੀ, ਕਿਉਂਕਿ ਐਤਕੀ ਵੋਟਾਂ ਆਪਾਂ ਮੰਗੀਆਂ ਸੀਗੀਆਂ ਆਪਦੇ ਦੂਜਾ ਮੁੱਦਾ ਰੱਖ ਕੇ ਵੀ ਅਸੀਂ ਨਸ਼ਾ ਬੰਦ ਕਰਾਂਗੇ, ਅਸੀਂ ਜਾਇਜ਼ ਕੰਮ ਕਰਾਵਾਂਗੇ, ਅਸੀਂ ਰਿਸ਼ਵਤਾਂ ਬੰਦ ਕਰਾਵਾਂਗੇ, ਚੋਰੀਆਂ ਬੰਦ ਕਰਵਾਵਾਂਗੇ। ਚੋਰੀਆਂ ਉਵੇਂ ਚੱਲੀ ਜਾਂਦੀਆਂ ਜੀ, ਨਸ਼ਾ ਉਵੇਂ ਚੱਲੀ ਜਾਂਦਾ ਜੀ, ਕੋਈ ਨਸ਼ਾ ਨਹੀਂ ਬੰਦ ਹੋਇਆ ਇੱਕ ਡੱਕੇ ਦਾ ਜੀ। ਰੋਜ਼ਾਨਾ ਮੰਡੀ ਗੁਰੂ ਸਾਹਿਬ ਦੇ ਵਿੱਚੋਂ ਇੱਕ ਦੋ ਮੋਟਰਸਾਈਕਲ ਰੋਜ਼ਾਨਾ ਚੋਰੀ ਹੁੰਦੇ ਆ। ਇਹ ਨਹੀਂ ਮੈਂ ਕਹਿੰਦਾ ਵੀ ਮੈਂ ਕਹਿੰਦਾ ਮੰਡੀ ਗੁਰੂ ਸਾਹਿਬ ਦੇ ਹਲਕੇ ਦੇ ਵਿੱਚੋਂ ਜਾ ਕੇ ਇਨਕੁਆਇਰੀ ਕਰਕੇ ਵੇਖ ਲਓ ਵੀ ਕਿੰਨੇ ਨਸ਼ਾ ਵੇਚ ਕੇ ਵਿਕ ਰਿਹਾ, ਕਿੰਨੇ ਮੋਟਰਸਾਈਕਲ ਚੋਰੀ ਹੋ ਰਿਹਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਜੀ, ਪਿੰਡ ਵਾਂਚੱਕ ਸੁਮੀਆਂ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੇ ਨਸ਼ੇ ਕਰਕੇ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਵੀਰ ਰਾਤੀ ਇੱਕ ਨਾ ਵੀਡੀਓ ਕੋਰ ਸਿੰਗਲ ਵਾਇਰਲ ਹੋਈ ਸੀ। ਉਹ ਸਾਡਾ Aam Aadmi Party ਦਾ ਪ੍ਰਧਾਨ ਹੈ ਤੇ ਉਹਦੇ ਭਰਾ ਨੇ ਆਇਆ ਕਿਤੇ ਪਾਸਿਓਂ ਤੇ ਉਹ ਪਿੰਡ ਆਇਆ ਤੇ ਉਹਨਾਂ ਕਿਸੇ ਮੁੰਡੇ ਨੂੰ ਲੈ ਕੇ ਗਿਆ ਇੱਧਰ ਗੁਰੂ ਸਾਹਿਬ ਲਈ।
ਉੱਥੋਂ ਉਹਨਾਂ ਹੀਰੋਇਨ ਦਾ ਟੀਕਾ ਲਾਇਆ, ਮਤਲਬ ਕਿ ਉਹ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ, ਮਸਾਂ ਬਚਿਆ ਉਹ। ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਦੇ ਅੱਗੇ ਵੀ ਵੀ ਜਿਹੜੀ Aam Aadmi Party ਦੀ ਸਰਕਾਰ ਬਣੀ ਹੈ, ਇਹ ਵੱਡੇ ਮੁੱਦੇ ਨਸ਼ੇ ਤੇ ਬਣੀ ਹੈ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਗੁਰੂ ਸਾਹਿਬ ਦੇ ਵਿੱਚ ਕੰਟਰੋਲ ਕੀਤਾ ਜਾਵੇ, ਵੀ ਇਹ ਬਾਰਡਰ ਏਰੀਆ ਹੋਣ ਦੇ ਨਾਂ ਤੇ ਨਾ ਬਹੁਤ ਜ਼ਿਆਦਾ ਨਸ਼ਾ। ਤੇ ਬਾਕੀ ਅਸੀਂ ਆਪਦੇ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਚਲੋ ਬਹੁਤ ਕੰਮ ਹੁੰਦੇ, ਨਵੇਂ ਨਵੀਂ ਸਰਕਾਰ ਬਣੀ, ਐਮ ਐਲ ਏ ਸਾਹਿਬ ਨੂੰ ਵੀ ਚੰਡੀਗੜ੍ਹ ਵੀ ਜਾਣਾ, ਮੀਟਿੰਗਾਂ ਮੂਟਿੰਗਾਂ ਕਰਨੀਆਂ। ਅਸੀਂ ਥੋੜ੍ਹੀ ਜਿਹੀ ਉਹਨਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦੀ ਵੀ ਅਸੀਂ ਘਰ ਘਰ ਜਾ ਕੇ ਵੋਟ ਮੰਗੀ Aam Aadmi Party ਵਾਸਤੇ, ਤੇ ਜਦੋਂ ਸਾਨੂੰ ਵੀਡੀਓ ਅਸੀਂ ਵੇਖੀ ਹੈ ਤੇ ਸਾਨੂੰ ਬਹੁਤ ਹੀ ਲੋਕਾਂ ਨੇ ਫੋਨ ਕੀਤੇ ਆਸ-ਪਾਸ ਵਾਲਿਆਂ ਨੇ ਵੀ ਇਹ ਤੁਹਾਡੇ ਤੁਹਾਂ ਵੋਟਾਂ ਇਸੇ ਮੁੱਦੇ ਤੇ ਲਈਆਂ ਸੀ ਤੇ ਤੁਹਾਡਾ ਮਸਲਾ ਹਾਲੀ ਤੱਕ ਕਿਉਂ ਨਹੀਂ ਹੱਲ ਹੋ ਰਿਹਾ, ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ ਗੁਰੂ ਸਾਹਿਬ ਦੇ ਵਿੱਚੋਂ। ਇਹ ਅਸੀਂ ਬੇਨਤੀ ਕਰਦੇ ਹਾਂ ਐਮ ਐਲ ਏ ਸਾਹਿਬ ਨੂੰ ਵੀ, ਤੁਸੀਂ ਵੀ ਪ੍ਰਸ਼ਾਸਨ ਨੂੰ ਖਿੱਚੋ।
ਕੀ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਦੀ, ਕਿਉਂ ਇੰਨੀ ਢਿੱਲੀ ਕਾਰਗੁਜ਼ਾਰੀ?
ਵੇਖੋ ਜੀ, ਇਹ ਲਾਪਰਵਾਹੀ ਗਿਣ ਲਓ ਜਾਂ ਢਿੱਲ ਗਿਣ ਲਓ ਜਾਂ ਲੋਕਾਂ ਦੇ ਵਿੱਚ ਇੱਕ ਨਸ਼ਾ ਵੜ ਚੁੱਕਾ ਜਿਹੜਾ ਇੱਕ ਇੱਕ ਘਰ ਦੇ ਵਿੱਚ, ਉਹਦਾ ਕਾਰਨ ਹੈ ਵੀ ਕੋਈ ਨਾ ਕਿਸੇ ਨੂੰ ਕੋਈ ਫੜਾ ਕੇ ਖੁਸ਼ ਹੈਗਾ, ਨਾ ਕੋਈ ਕਿਸੇ ਨੂੰ ਢਾਹ ਕੇ ਖੁਸ਼ ਹੈਗਾ, ਤੇ ਨਾ ਹੀ ਪ੍ਰਸ਼ਾਸਨ ਫੜ ਕੇ ਕਿਸੇ ਨੂੰ ਖੁਸ਼ ਹੈਗਾ। ਪ੍ਰਸ਼ਾਸਨ ਵੀ ਕਹਿੰਦਾ ਵੀ ਹੌਲੀ ਹੌਲੀ ਕੰਮ ਚੱਲੀ ਜਾਵੇ, ਸਾਡਾ ਵੀ ਰੋਟੀ ਪਾਣੀ ਬਣਿਆ ਰਵੇ। ਇਹ ਸਾਰੇ ਮਸਲਾ ਜਿਹੜਾ ਨਾ ਇਸ ਤਰ੍ਹਾਂ ਜੁੜਿਆ ਖੜਾ। ਤੇ ਮੈਂ ਹੀ ਇੱਕ Aam Aadmi Party ਦਾ ਵਰਕਰ ਹਾਂ, ਚੱਕ ਸੁਮੀਆਂ ਵਾਂਡ ਦੇ ਵਿੱਚ ਕੰਮ ਮੈਂ ਕੀਤਾ, ਆਸ-ਪਾਸ ਪਿੰਡਾਂ 'ਚ ਵੀ ਕੀਤਾ। ਜੇ ਮੈਂ ਕਿਸੇ ਦਾ ਪਿੰਡ ਦੇ ਵਿੱਚੋਂ ਹੀ ਨਾਂ ਲੈਣਾ ਵੀ ਆਹ ਫਲਾਣਾ ਬੰਦਾ ਨਸ਼ਾ ਵੇਚਦਾ, ਤੇ ਉਹਦੇ ਵਿੱਚ ਮੇਰੀ ਤਾਂ ਪਿੰਡ 'ਚ ਦੁਸ਼ਮਣੀ ਬਣ ਜਾਂਦੀ।
ਪ੍ਰਸ਼ਾਸਨ ਦਾ ਕੰਮ ਹੈ ਕਰਨਾ।
ਪ੍ਰਸ਼ਾਸਨ ਦਾ ਕੰਮ ਇਹ ਬਣਦਾ, ਪੁਲਿਸ ਦਾ ਕੰਮ ਬਣਦਾ ਹੈ। ਮੈਂ ਬੇਨਤੀ ਕਰਦਾ ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੂੰ ਵੀ ਵੀ ਆਪਦੀ ਕਿਵੇਂ ਗੁਪਤ ਛੱਡ ਕੇ ਬੰਦੇ ਜਾਂ ਵਰਦੀ ਦੇ ਵਿੱਚ ਛੱਡ ਕੇ ਰਾਤ ਵੇਲੇ ਇੱਕ ਵੇਲੇ ਜਿਹੜੇ ਬੰਦੇ ਨਸ਼ਾ ਵੇਚਦੇ ਨੇ ਗੁਰੂ ਸਾਹਿਬ ਦੇ ਆਸ-ਪਾਸ, ਇਹਨਾਂ ਨੂੰ ਕਿਸੇ ਤਰੀਕੇ ਨਾਲ ਫੜਿਆ ਜਾਵੇ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਜੇ ਇਹਨਾਂ ਵੀ ਨਹੀਂ ਆਪਾਂ ਕੰਮ ਕਰ ਸਕਦੇ ਤੇ ਫਿਰ ਆਪਾਂ ਹੋਰ ਕਰਾਂਗੇ ਵੀ ਕੀ? ਇਹ ਬੇਨਤੀ ਹੈ ਸਾਡੀ ਹੱਥ ਜੋੜ ਕੇ ਐਮਐਲਏ ਸਾਹਿਬ ਅੱਗੇ ਵੀ, ਉਹ ਵੀ ਇਹਨਾਂ ਨੂੰ ਖਿੱਚਣ ਵੀ ਇਹ ਇਹ ਜਿਹੜਾ ਨਸ਼ੇ ਦਾ ਵੱਡਾ ਧੰਦਾ ਹੈ ਸਾਰਾ ਬੰਦ ਕੀਤਾ ਜਾਵੇ। ਇਹ ਸਾਡਾ ਬਾਰਡਰ ਏਰੀਆ ਹੋਣ ਕਰਕੇ ਸਾਰੀ ਇਹ ਜਿਹੜੀ ਨਸ਼ੇ ਦੀ ਦਿੱਕਤ ਦਾ ਘਰ ਬਣਿਆ ਆ। ਬਾਰਡਰ ਬੈਲਟ ਕੱਲਾ ਗੁਰੂ ਸਾਹਿਬ ਨਹੀਂ, ਇਹ ਸਾਰੀ ਬੈਲਟ ਹੀ ਹੈ। ਅਸੀਂ ਅੰਮ੍ਰਿਤਸਰ, ਤਰਨਤਾਰਨ, ferozpur, ਇਹ ਨਸ਼ਾ ਇਸ ਤੇ ਬਾਰਡਰ ਕਰਕੇ ਜ਼ਿਆਦਾ ਇਹਨਾਂ ਹਲਕਿਆਂ ਦੇ ਵਿੱਚ ਹੈ। ਤੇ ਸਾਡੇ ਜਿਹੜੇ ਬੱਚੇ ਨੇ ਉਹ ਬਹੁਤ ਹੀ ਮਰਨ ਤੱਕ ਜਾਂਦੇ ਨੇ। ਪਤਾ ਨਹੀਂ ਇੱਕ ਦੋ ਖਬਰਾਂ ਤਾਂ ਸਾਡੇ ਆ ਹੀ ਜਾਂਦੀਆਂ ਨੇ ਦੋ ਤਿੰਨਾਂ ਜ਼ਿਲ੍ਹਿਆਂ 'ਚੋਂ ਵੀ ਅੱਜ ਇੱਥੇ ਮੌਤ ਹੋ ਗਈ, ਅੱਜ ਇੱਥੇ ਹੋ ਗਈ। ਤੇ ਅਸੀਂ ਲੋਕਾਂ ਨੇ ਇਹਨਾਂ ਨਾਲ ਇਕੱਠੇ ਹੋ ਕੇ Aam Aadmi Party ਨਾਲ ਤਾਂ ਹੀ ਸਾਰਿਆਂ ਨੇ ਜ਼ੋਰ ਲਾਇਆ ਹੈ ਵੀ ਜਿਹੜਾ ਹੋਰ ਕੰਮ ਹੋਵੇ ਨਾ ਹੋਵੇ, ਇੱਕ ਨਸ਼ਾ ਖਤਮ ਜ਼ਰੂਰ ਹੋਵੇ ਸਾਡੇ। ਤੇ ਇਹਨੂੰ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਵੀ ਸਾਡੇ ਤੋਂ ਵਾਰ-ਵਾਰ ਹੱਥ ਨਾ ਚੜਾਓ, ਇਹਨਾਂ ਨੂੰ ਆਪਦੇ ਤੌਰ ਤੇ ਹੀ ਜਿਹੜਾ ਬੰਦ ਕੀਤਾ ਜਾਵੇ ਨਸ਼ੇ ਨੂੰ। ਪਿੰਡਾਂ ਦੇ ਵਿੱਚੋਂ ਨਹੀਂ ਕਿਸੇ ਨੇ ਦੱਸਣਾ, ਨਾ ਕਿਸੇ ਦੀ ਦੱਸਣ ਦੀ ਹਿੰਮਤ ਹੈਗੀ ਆ। ਇਹ ਪ੍ਰਸ਼ਾਸਨ ਆਪਦੇ ਤੌਰ ਤੇ ਕੰਮ ਕਰੇ।
ਮੇਰਾ ਨਾਮ ਜਸਮਤ ਸਿੰਘ ਹੈ ਜੀ, ਪਿੰਡ ਕੋਰ ਸਿੰਘ ਵਾਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਇੱਕ ਨਸ਼ੇ ਵਾਲਾ ਮੁੰਡਾ ਮੁੰਡਾ ਫੜਿਆ ਸੀ, ਕਿਸ ਤਰ੍ਹਾਂ ਨਸ਼ਾ ਇੱਥੇ ਵਿਕਦਾ ਤੇ ਕਿਸ ਤਰ੍ਹਾਂ ਲਿਆਉਂਦਾ?
ਨਸ਼ਾ ਜੀ ਉਵੇਂ ਹੀ ਚੱਲ ਰਿਹਾ ਜਿਵੇਂ ਪਹਿਲਾਂ ਚੱਲ ਰਿਹਾ ਸੀਗਾ।
ਅ, ਅਸੀਂ ਲੋਕਾਂ ਤੋਂ ਇਹ ਮਤਲਬ ਕਿ ਉਮੀਦ ਕਰਕੇ ਵੋਟਾਂ ਮੰਗੀਆਂ ਸੀਗੇ, ਅ, ਜਿਹੜੀ ਆਮ ਪਾਰਟੀ ਸਰਕਾਰ ਆ ਇਹ ਨਸ਼ਾ ਮੁਕਤ ਪੰਜਾਬ ਨੂੰ ਕਰੂਗੀ, ਤੇ ਕੰਮ ਫਿਰ ਵੀ ਉਹਨਾਂ ਹੀ ਜ਼ੋਰਾਂ ਤੇ ਚੱਲ ਰਿਹਾ ਨਸ਼ੇ ਦਾ। ਜਿਹੜਾ ਸਾਡਾ ਮਤਲਬ ਕੱਲ੍ਹ ਸਾਡਾ ਭਰਾ ਇੱਕ ਨਸ਼ਾ ਟੀਕਾ ਲਾ ਕੇ ਮਰ ਚੱਲਿਆ ਸੀਗਾ, ਜਿਹਨੂੰ ਅਸੀਂ ਅ, ਰਾਤ ਹਸਪਤਾਲ 'ਚ ਦਾਖਲ ਕਰਵਾ ਕੇ ਮਸਾਂ ਨੂੰ ਬਚਾਇਆ, ਤੇ ਕੋਈ ਇੱਥੇ ਕੋਈ ਗੱਲ ਨਹੀਂ ਸੁਣਦਾ ਪ੍ਰਸ਼ਾਸਨ ਕਿਸੇ ਦੀ।
ਸਿਆਸਤ ਦੇ ਵਿੱਚ ਜਦੋਂ ਸੱਤਾ 'ਚ ਆਈ ਸੀਗੀ ਪ- bhagwant mann ਦੀ ਸਰਕਾਰ, ਕਹਿ ਰਹੀ ਸੀ ਕਿ ਨਸ਼ਾ ਬਿਲਕੁਲ ਅਸੀਂ ਖਤਮ ਕਰਾਂਗੇ, ਪਹਿਲਾ ਕੰਮ ਹੀ ਸਾਡਾ ਨਸ਼ੇ ਦਾ ਹੋਏਗਾ।
ਤੁਸੀਂ ਗੁਰੂ ਹਰਸਹਾਏ ਦੇ ਵਿੱਚ ਇਨਕੁਆਇਰੀ ਕਰਾ ਕੇ ਵੇਖ ਸਕਦੇ ਆ ਵੀ ਜੇ ਕੋਈ ਨਸ਼ੇ ਤੇ ਕੋਈ ਅਜੇ ਤੱਕ ਕੋਈ ਨੱਥ ਪਈ ਨਸ਼ੇ ਨੂੰ। ਚੋਰੀ ਵੀ ਉਹਨੇ ਉਵੇਂ ਚੱਲ ਰਹੀ ਹੈ ਤੇ ਨਸ਼ਾ ਵੀ ਉਵੇਂ ਚੱਲ ਰਿਹਾ ਜੀ।
ਪੁਲਿਸ ਦਾ ਵੀ ਉਹੀ ਰਵੱਈਆ ਕਿ ਪੁਲਿਸ ਦਾ ਰਵੱਈਆ ਬਦਲ ਚੁੱਕਿਆ ਅਜੇ ਤੱਕ?
ਪੁਲਿਸ ਦਾ ਰਵੱਈਆ ਤੁਹਾਨੂੰ ਪਤਾ ਹੀ ਹੈ ਸਭ ਨੂੰ, ਤੁਹਾਨੂੰ ਪੱਤਰਕਾਰ ਭਾਈਚਾਰੇ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਪੈਣੀਗੀ।
ਹਾਂ।
ਜੋ ਵੀ ਹੁੰਦਾ ਕੰਮ ਸਾਰਾ ਪੈਸੇ ਦੇ ਸਿਸਟਮ ਤੇ ਚੱਲੀ ਜਾਂਦਾ, ਤੁਸੀਂ ਇਨਕੁਆਇਰੀ ਕਰਾ ਕੇ ਦੇਖ ਸਕਦੇ ਆ।
ਕਾਮਯਾਬ ਹੋਏਗੀ ਸਰਕਾਰ ਕਿ ਨਹੀਂ ਹੋਏਗੀ ਇਹਨੇ ਰੋਕਣ ਵਾਸਤੇ?
ਇਹ ਤਾਂ ਜੀ ਇਹ ਸਰਕਾਰ ਨੇ ਕੋਈ ਇਹੋ ਜਿਹੇ ਸਖਤ ਕਾਨੂੰਨ ਨਾ ਬਣਾਏ ਤਾਂ ਦੋ ਹਜ਼ਾਰ ਸਤਾਈ ਦਾ ਬੜੀ ਦੂਰ ਆ ਤੇ ਚੌਵੀ 'ਚ ਹੀ ਲੋਕਾਂ ਨੇ ਦੱਸ ਦੇਣਾ ਇਹਨਾਂ ਨੂੰ।
ਐਕਸ਼ਨ 'ਚ ਤਾਂ ਬਹੁਤ ਆ ਰਹੇ ਸੀਗੇ।
ਐਕਸ਼ਨ ਦੇ ਮੂਡ ਕਰਕੇ ਹੀ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਬਦਲਾਅ ਆਊਗਾ। ਜਿਹੜੇ ਆ ਨਸ਼ਿਆਂ ਦੇ ਵਿੱਚ ਸਾਡੇ ਅੱਜ ਭਰਾ ਪੀ ਰਹੇ ਆ, ਕੱਲ੍ਹ ਨੂੰ ਸਾਡੇ ਬੱਚੇ ਪੀਣਗੇ, ਤੇ ਜੇ ਇਹਨਾਂ ਦੇ ਨੱਥ ਨਾ ਪਾਈ ਤੇ ਫਿਰ ਤੁਹਾਨੂੰ ਪਤਾ ਕਿ ਪੰਜਾਬ ਦਾ ਆਉਣ ਵਾਲਾ ਅ, ਸਥਿਤੀ ਕੀ ਹੋਊਗੀ।
ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।